ਜੰਡਿਆਲਾ ਪੁਲਿਸ ਵੱਲੋਂ ਵੱਡੀ ਕਾਮਯਾਬੀ, ਵੱਖ-ਵੱਖ ਮਾਮਲਿਆਂ ਵਿੱਚ 6 ਅਰੋਪੀਆਂ ਨੂੰ ਕੀਤਾ ਗ੍ਰਿਫਤਾਰ, ਜਿਸ ਵਿੱਚ ਇੱਕ ਦੋਸ਼ੀ ਏਟੀਐਮ 'ਚ ਦਾਤਰ ਦੀ ਨੋਕ ਤੇ ਠੱਗੀ ਕਰਨ ਵਾਲਾ ਸਾਹਿਲ ਜਲੰਧਰ ਨਿਵਾਸੀ ਕੀਤਾ ਕਾਬੂ। ਦੋਸ਼ੀ ਕੋਲੋਂ ਤਕਰੀਬਨ 35 ਤੋਂ 40 ਵੱਖ-ਵੱਖ ਬੈਂਕਾਂ ਦੇ ATM card ਬਰਾਮਦ ਕੀਤੇ ਗਏ। ਐਂਕਰ: ਜੰਡਿਆਲਾ ਗੁਰੂ ਦੀ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਐਸਐਸਪੀ ਅੰਮ੍ਰਿਤਸਰ ਦਿਹਾਤੀ ਮਨਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਡੀਐਸਪੀ ਰਵਿੰਦਰ ਸਿੰਘ ਤੇ ਥਾਣਾ ਇੰਚਾਰਜ ਐਸਐਚਓ ਹਰਚੰਦ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਜੰਡਿਆਲਾ ਗੁਰੂ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਵੱਖ-ਵੱਖ ਮਾਮਲਿਆਂ ਵਿੱਚ 6 ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ। ਇਸ ਵਿੱਚ ਨਸ਼ਾ ਵੇਚਣ ਵਾਲੇ ਤੇ ਜਿਨ੍ਹਾਂ ਕੋਲੋਂ ਇਹ ਨਸ਼ਾ ਤਸਕਰ ਨਸ਼ਾ ਲੈ ਕੇ ਅੱਗੇ ਵੇਚਦੇ ਸਨ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਵਿੱਚ ਇੱਕ ਜਲੰਧਰ ਨਿਵਾਸੀ ਸਾਹਿਲ ਕੁਮਾਰ, ਜੋ ਕਿ ਨਸ਼ੇ ਦਾ ਆਦੀ ਹੈ, ਉਸ ਨੂੰ ਲੋਕਾਂ ਦੇ ਏਟੀਐਮ ਬਦਲ ਕੇ ਲੋਕਾਂ ਨਾਲ ਠੱਗੀ ਮਾਰਦਾ ਸੀ, ਨੂੰ ਕਾਬੂ ਕੀਤਾ ਗਿਆ, ਜਿਸ ਵਿੱਚ ਇਹ ਦੋਸ਼ੀ ਦਾਤਰ ਦੀ ਨੋਕ ਤੇ ਲੋਕਾਂ ਨੂੰ
ਐਸਐਸਪੀ ਸਾਹਿਬ ਦਿਹਾਤੀ ਅਤੇ ਮਾਨਯੋਗ ਡੀਆਈਜੀ ਸਾਹਿਬ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਮਾਨਯੋਗ ਡੀਐਸਪੀ ਜੰਡਿਆਲਾ ਦੀ ਗਾਈਡੈਂਸ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵਾ ਪੰਜਾਬ ਸਰਕਾਰ ਵੱਲੋਂ, ਉਹਦੀ ਲੜੀ ਦੇ ਵਿੱਚ ਅਸੀਂ ਕਾਫੀ ਕੱਲ੍ਹ ਜਿਹੜੇ ਆ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਆ, ਵੱਖ-ਵੱਖ ਮੁਕੱਦਮੇ ਦਰਜ ਕੀਤੇ ਆ, ਜਿਨ੍ਹਾਂ ਦੇ ਵਿੱਚ ਟੋਟਲ 7 ਪੈਡਲਰ ਜਿਹੜੇ ਆ ਨਸ਼ਾ ਤਸਕਰੀ ਦੇ ਉਹ ਗ੍ਰਿਫਤਾਰ ਕੀਤੇ ਆ ਤੇ ਉਹਨਾਂ ਤੋਂ ਜਿਹੜੇ ਆ ਮੁਕੱਦਮੇ ਦਰਜ ਕਰਕੇ ਤੇ ਜਿਹੜੇ ਬੰਦਿਆਂ ਤੋਂ ਉਹ ਲੈਂਦੇ ਸੀ ਉਹ ਵੀ ਗ੍ਰਿਫਤਾਰ ਕੀਤੇ ਆ ਤੇ ਡਰੱਗ ਮਨੀ ਤੇ ਹੈਰੋਇਨ ਜਿਹੜੀ ਬਰਾਮਦ ਕੀਤੀ ਆ, ਉਹਦੀ ਡਿਟੇਲ ਮੈਂ ਤੁਹਾਨੂੰ ਦੱਸ ਦਿੰਦਾ ਵਾਂ। ਇਸ ਤੋਂ ਇਲਾਵਾ ਇੱਕ ਨਟੋਰੀਅਸ ਕਿਸਮ ਦਾ ਵਿਅਕਤੀ ਆ, ਬੜਾ ਪੜ੍ਹਿਆ ਲਿਖਿਆ, ਜਿਹੜਾ ਏਟੀਐਮਾਂ ਦੇ ਵਿੱਚੋਂ ਠੱਗੀ ਮਾਰਦਾ ਸੀ। ਜਦੋਂ ਕੋਈ ਭੋਲਾ ਭਾਲਾ ਬੰਦਾ ATM 'ਚ ਪੈਸੇ ਕਢਾਉਣ ਜਾਂਦਾ ਸੀ ਤੇ ਉਹਨੂੰ ਪਜ਼ਲ ਕਰਕੇ ਤੇ ਆਹ ਜਿਹੜੇ ਕਾਰਡ ਇਹਦੇ ਕੋਲ ਮਿਲੇ ਆ, ਇਹਨਾਂ ਉਸੇ ਕਲਰ ਦਾ ਹੀ ਕਾਰਡ ਇਹ 'ਚੋਂ ਕੱਢ ਕੇ ਤੇ ਉਹਦੇ ਨਾਲ ਕਾਰਡ ਵਟਾ ਲੈਂਦਾ ਸੀ ਤੇ ਉਹਦਾ ਪਾਸਵਰਡ ਜਿਹੜਾ ਸੀ ਉਹ ਨੋਟ ਕਰਕੇ ਆਪਣੇ ਬ੍ਰੇਨ 'ਚ, ਦਿਮਾਗ 'ਚ, ਤੇ ਮੁੜ ਕੇ ਦੂਜੇ ATM 'ਚੋਂ ਜਾ ਕੇ ਤੇ ਪੈਸੇ ਕਢਾ ਲੈਂਦਾ ਸੀ। ਇਹਦੇ ਖਿਲਾਫ 6 ਪਰਚੇ ਇਹੋ ਜਿਹੇ ਦਰਜ ਆ ਪਹਿਲਾਂ ਹੀ ਆਲਰੇਡੀ ਤੇ 32 ਵਾਰਦਾਤਾਂ ਤੁਹਾਡੇ ਸਾਹਮਣੇ ਇਹਨੇ ਐਕਸੈਪਟ ਕੀਤੀਆਂ ਵੀ ਮੈਂ ਪਹਿਲਾਂ ਜਿਹੜੀਆਂ ਉਹ ਕੀਤੀਆਂ ਵਾ, ਜਿਨ੍ਹਾਂ ਦੇ ਵਿੱਚ ਕਈਆਂ ਦੇ ਵਿੱਚ ਪਰਚੇ ਦਰਜ ਨਹੀਂ ਵੀ ਹੋਏ। ਤੇ ਇਹ ਕੱਲ੍ਹ ਅਸੀਂ ਮੌਕੇ ਤੋਂ ਹੀ ਗ੍ਰਿਫਤਾਰ ਕੀਤਾ ਸੀ। ਇਹਦੇ ਕੋਲੋਂ 35 ATM ਆ ਵੱਖ-ਵੱਖ ਬੈਂਕਾਂ ਦੇ ਤੇ ਇੱਕ ਦਾਤਰ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ। ਇਹ ਬੇਸਿਕਲੀ ਸਾਹਿਲ ਨਾਂ ਦਾ ਬੰਦਾ ਵਾ, ਜਲੰਧਰ ਦਾ ਰਹਿਣ ਵਾਲਾ ਵਾ, ਪੜ੍ਹਿਆ ਲਿਖਿਆ ਵਾ। ਤੇ ਬਾਕੀ 152 ਨੰਬਰ ਮੁਕੱਦਮਾ ਦਰਜ ਕੀਤਾ, ਜਿਹਦੇ 'ਚ ਅਸੀਂ ਤਿੰਨ ਦੋਸ਼ੀਆਂ ਪਾਸੋਂ 23 ਗ੍ਰਾਮ ਹੈਰੋਇਨ ਫੜੀ ਹੈ ਤੇ 155 ਨੰਬਰ ਮੁਕੱਦਮਾ ਦਰਜ ਕੀਤਾ, ਜਿਹਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਤੋਂ 10 ਗ੍ਰਾਮ ਹੈਰੋਇਨ ਤੇ 2000 ਦੇ ਕਰੀਬ ਡਰੱਗ ਮਨੀ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਵਾ। ਤੇ ਜਿਹੜਾ ਇਹਨਾਂ ਨੂੰ ਅੱਜ ਪੇਸ਼ ਕਰਕੇ ਰਿਮਾਂਡ ਲੈ ਕੇ ਤੇ ਫਰਦਰ ਪੁੱਛਗਿੱਛ ਕੀਤੀ ਜਾਊਗੀ।
ਜਿਹਨਾਂ ਨੂੰ ਨਸ਼ਾ ਫੜਿਆ ਗਿਆ, ਪ੍ਰੋਫੈਸ਼ਨਲ ਹੈ ਜੀ ਕਿ ਨਵੇਂ ਹੈ ਜੀ?
ਬਿਲਕੁਲ ਜੀ, ਸਾਰਿਆਂ ਦੇ ਖਿਲਾਫ ਹੀ। ਕਿਸੇ ਦੇ ਖਿਲਾਫ 8 ਪਰਚੇ ਦਰਜ ਆ, ਕਿਸੇ ਦੇ ਖਿਲਾਫ 9 ਪਰਚੇ ਦਰਜ ਆ, ਕਿਸੇ ਦੇ ਖਿਲਾਫ 4 ਪਰਚੇ ਦਰਜ ਆ। ਸਾਰੇ ਹੀ ਜਿਹੜੇ ਆ ਇਹ ਕ੍ਰਿਮੀਨਲ ਹਿਸਟਰੀ ਦੇ ਆ, ਡਰੱਗ ਤਸਕਰੀ ਦੀ ਕ੍ਰਿਮੀਨਲ ਹਿਸਟਰੀ ਇਹਨਾਂ ਦੀ।
ਸਰ, ਤੁਸੀਂ ਇੰਨੀ ਮਿਹਨਤ ਕਰਦੇ ਜੇ, ਨਸ਼ੇ ਤਸਕਰ ਫੜਦੇ ਜੇ, ਪਰ ਇਹਨਾਂ ਜ਼ਮਾਨਤਾਂ ਜਿਹੜੀਆਂ ਜਲਦੀ ਹੋ ਜਾਂਦੀਆਂ, ਕੀ ਕਾਰਨ ਕੀ ਹੈ ਜੀ?
ਜ਼ਮਾਨਤਾਂ ਤੇ ਵੀ ਹੁਣ ਪੰਜਾਬ ਸਰਕਾਰ ਨੇ ਜਿਹੜਾ ਵਾ ਇੱਕ ਅਭਿਆਨ ਸ਼ੁਰੂ ਕੀਤਾ ਵਾ, ਜਿਹਦੇ 'ਚ ਅਸੀਂ ਸਾਡੇ ਕੋਲ ਡਿਟੇਲ ਜਿਹੜੀ ਆ ਉਹ ਕੋਰਟ ਦੇ ਵਿੱਚੋਂ ਅਸੀਂ ਪ੍ਰਾਪਤ ਕਰ ਲੈਂਦੇ ਹਾਂ ਤੇ ਜਿਹੜੇ ਜਿਹੜੇ ਜ਼ਮਾਨਤੀ ਆ ਉਹਨਾਂ ਨੂੰ ਅਸੀਂ ਰੀਵੈਰੀਫਾਈ ਕਰਦੇ ਹਾਂ। ਜੇ ਉਹ ਦੁਬਾਰਾ ਆ ਕੇ ਨਸ਼ੇ ਦੀ ਤਸਕਰੀ 'ਚ ਸ਼ਾਮਲ ਹੋ ਜਾਂਦੇ ਆ ਤੇ ਉਹਨਾਂ ਦੀਆਂ ਜ਼ਮਾਨਤਾਂ ਕੈਂਸਲ ਕਰਾਉਣ ਲਈ ਮਾਨਯੋਗ ਅਦਾਲਤਾਂ ਦੇ ਵਿੱਚ ਅਸੀਂ ਐਪਲੀਕੇਸ਼ਨਾਂ ਦਿੱਤੀਆਂ ਵਾ, ਜਿਹਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਤਰੀਕਾਂ ਵੀ ਆ ਤੇ ਬਹਿਸ ਕਰਨ ਤੋਂ ਬਾਅਦ ਉਹਨਾਂ ਦੀਆਂ ਜ਼ਮਾਨਤਾਂ ਰਿਜੈਕਟ ਕਰਾਈਆਂ ਜਾਣਗੀਆਂ। ਉਹ ਤੋਂ ਵੱਧ ਕੇ ਅਗਲੇ ਬੰਨੇ ਹੋਰ ਇੱਕ ਅਸੀਂ ਅਭਿਆਨ ਸ਼ੁਰੂ ਕੀਤਾ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ, ਜਿਹਦੇ ਵਿੱਚ ਜਿਨ੍ਹਾਂ ਨੇ ਇਹਨਾਂ ਦੀਆਂ ਜ਼ਮਾਨਤਾਂ ਦਿੱਤੀਆਂ ਵਾ ਉਹਨਾਂ ਨੂੰ ਵੀ ਅਸੀਂ ਬੁਲਾ ਕੇ ਤੇ ਉਹਨਾਂ ਤੋਂ ਜਿਹੜੀ ਜਿਹੜੀ ਉਹਨਾਂ ਜ਼ਮਾਨਤ ਦਿੱਤੀ ਆ, ਜਿਹੜੇ ਬੰਦੇ ਦੀ ਜ਼ਮਾਨਤ ਦਿੱਤੀ ਆ ਤੇ ਉਹ ਦੁਬਾਰਾ ਡਰੱਗ ਤਸਕਰੀ 'ਚ ਸ਼ਾਮਲ ਹੋਇਆ ਵਾ, ਉਹਨਾਂ ਤੋਂ ਐਫੀਡੇਵਿਟ ਲੈ ਕੇ ਉਹਨਾਂ ਦੀਆਂ ਜ਼ਮਾਨਤਾਂ ਕੈਂਸਲ ਕਰਾਉਣ ਵਾਲਾ ਵੀ ਅਸੀਂ ਅਭਿਆਨ ਸ਼ੁਰੂ ਕੀਤਾ ਵਾ ਤੇ ਜ਼ਮਾਨਤੀਆਂ ਦੇ ਖਿਲਾਫ ਵੀ ਜਿਹੜੀ ਆ ਉਹ ਕਾਰਵਾਈ 83 BNSS ਦੀ ਜਿਹੜੀ ਅਸੀਂ ਕਰ ਰਹੇ ਹਾਂ। ਉਹਨਾਂ ਨੂੰ ਵੀ ਜਿਹੜੀ ਉਹਨਾਂ ਨੇ ਜ਼ਮਾਨਤ ਦਿੱਤੀ ਆ, ਉਹਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਜਾਇਦਾਦ ਜਿਹੜੀ ਅਟੈਚ ਕਰਾਈ ਜਾ ਰਹੀ ਕੋਰਟ ਦੇ ਵਿੱਚ।
ਮਾੜੇ ਅਨਸਰਾਂ ਨੂੰ ਕੀ
ਮਾੜੇ ਅਨਸਰਾਂ ਨੂੰ ਇਹੋ ਹੀ ਸੰਦੇਸ਼ ਆ ਕਿ ਜਿਹੜਾ ਕ੍ਰਿਮੀਨਲ ਗਤੀਵਿਧੀ ਆ ਉਹ ਤੋਂ ਸੰਕੋਚ ਕਰਕੇ ਤੇ ਮੁੱਖ ਧਾਰਾ 'ਚ ਆ ਕੇ ਤੇ ਆਪਣੀ ਨੇਕ ਕਮਾਈ ਦੇ ਨਾਲ ਆਪਣਾ ਪਰਿਵਾਰ ਤੇ ਆਪਣਾ ਜਿਹੜਾ ਗੁਜ਼ਾਰਾ ਕਰਨ। ਜਿਹੜੀ ਕ੍ਰਿਮੀਨਲ ਗਤੀਵਿਧੀ ਆ ਉਹਦਾ ਰਿਜ਼ਲਟ ਬਹੁਤ ਮਾੜਾ ਹੁੰਦਾ ਹੈ। ਕ੍ਰਿਮੀਨਲ ਗਤੀਵਿਧੀ ਤੋਂ ਬਾਅਦ ਬੰਦਾ ਆਪਣੀ ਨਾਰਮਲ ਲਾਈਫ ਜਿਹੜੀ ਆ ਉਹ ਗਵਾ ਬੈਠਦਾ ਹੈ ਤੇ ਡਰ ਕੇ ਰਹਿੰਦਾ ਵਾ। ਜਿਸ ਤਰ੍ਹਾਂ ਹੁਣ ਆਹ ਜਿਹੜੇ ਬੰਦੇ ਫੜੇ ਆ, ਇਹ ਪਿਛਲੇ 2 ਮਹੀਨੇ ਤੋਂ ਇੱਕ ਗੁਰਦੁਆਰੇ ਦੇ ਵਿੱਚ ਸੌਂਦੇ ਸੀ ਜਾ ਕੇ ਲੰਗਰ ਹਾਲ 'ਚ, ਆਪਦੇ ਘਰ ਵੀ ਨਹੀਂ ਸੀ ਰਹਿੰਦੇ। ਨਾ ਇਹਨੂੰ ਆਪਦੇ ਬੱਚਿਆਂ ਦੇ ਕੋਲ ਇੰਜੋਏ ਕਰਨ ਦਾ ਮੌਕਾ ਮਿਲਦਾ ਸੀ, ਨਾ ਇਹਨੂੰ ਆਪਣੇ ਮਾਤਾ ਪਿਤਾ ਨੂੰ ਮਿਲਣ ਦਾ ਮੌਕਾ ਮਿਲਦਾ ਸੀ। ਇਹ ਦੋਵੇਂ ਭਰਾ ਸੀਗੇ ਤੇ ਦੂਸਰੇ ਦੂਸਰੇ ਪਿੰਡ ਦੇ ਗੁਰਦੁਆਰੇ ਦੇ ਲੰਗਰ ਹਾਲ 'ਚ ਜਾ ਕੇ ਰਾਤ ਚੋਰੀ ਸੌਂਦੇ ਸੀ, ਜਿੱਥੋਂ ਸਾਨੂੰ ਪਤਾ ਲੱਗਣ ਤੇ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਵਾ। ਉੱਥੋਂ ਹੀ ਇਹ ਨਸ਼ਾ ਤਸਕਰੀ ਕਰਦੇ ਸੀਗੇ।